ਹਾਂਜੀ ਗਾਇਸ, ਇਹ ਮੇਰੀ ਖੰਡ ਹੈ। ਅੱਜ ਅਸੀਂ ਤੁਹਾਨੂੰ ਨਵੇਂ ਬਲੌਗ 'ਚ ਮਿਲਣ ਜਾ ਰਹੇ ਹਾਂ। ਅਸੀਂ ਜਾ ਰਹੇ ਹਾਂ ਪਟਿਆਲੇ dmc ਲੈਣ, ਠੀਕ ਹੈ ਜੀ।
ਤੁਹਾਡੀ ਦੇਖ ਸਕਦੇ ਹੋ ਬਾਈ ਦੀ ਤੁਹਾਡੀ।
ਤੁਹਾਡੀ ਇਹਦਾ ਬਸ ਐਂ ਹੈ, ਭਕਾਈ ਮਾਰਦਾ ਸੀ। ਤੁਹਾਡਾ ਸਵਾਗਤ ਹੈ ਮੇਰੇ ਚੈਨਲ 'ਚ, ਠੀਕ ਹੈ। ਸਬਸਕ੍ਰਾਈਬ, ਲਾਈਕ ਸਭ ਕੁਝ ਕਰ ਦਿਓ ਵੀਰੇ। ਅਸੀਂ ਜਾ ਰਹੇ ਹਾਂ, ਆਹ ਦੇਖੋ ਅਸੀਂ ਜਾ ਰਹੇ ਹਾਂ ਹੁਣ, ਠੀਕ ਹੈ ਜੀ। ਇਹ ਵੀਡੀਓ ਬਣਾਉਂਦੇ ਗਰੀਬ, ਇਹ ਗਰੀਬ ਲੋਕ ਨੇ, ਕੋਈ ਚੱਕਰ ਨਾ ਮੰਨੋ, ਆਪਾਂ ਹੈਗੇ ਹਾਂ ਤੁਹਾਡੇ ਨਾਲ, ਠੀਕ ਹੈ। ਅਸੀਂ ਬੱਸ 'ਚ ਬਹਿ ਗਏ ਹੁਣ, ਅਸੀਂ ਜਾਵਾਂਗੇ, ਫਿਰ ਤੁਹਾਨੂੰ ਦਿਖਾਵਾਂਗੇ ਸਾਰਾ dmc ਦਾ ਕੀ ਕੀ ਮੈਟਰ ਹੋਇਆ, ਠੀਕ ਆ ਬਾਈ, ਚੱਕਰ ਨਾ ਮੰਨੋ।
चलो भाई, देखो अब मैं क्या करता हूँ।
ਅਸੀਂ ਹੁਣ ਮਸਤੂਆਣਾ ਸਾਹਿਬ ਪਹੁੰਚ ਚੁੱਕੇ ਹਾਂ। ਕੈਮਰਾ ਹੀ ਨਹੀਂ ਹੁੰਦਾ ਮਾੜੇ ਬੰਦੇ। ਇਹ ਦੇਖੋ, ਬਹੁਤ ਮਸਤੂਆਣਾ ਸਾਹਿਬ ਪਿੱਛੇ ਇਹ ਸਾਰਾ ਹੀ। ਤੇ ਅਸੀਂ ਆਹ ਮਿੱਤਰ ਨਾਲ ਜਾ ਰਹੇ ਹਾਂ ਅਸੀਂ, ਜਿਹਦਾ ਨਾਮ ਹੈ ਮੱਛਰ। ਉਹ ਤਾਂ ਮੇਰੇ ਖੰਡ ਆ, ਇਹ ਪੰਪ ਵਾਲੇ ਲੈ ਜਾਂਦਾ ਬਸ ਬੰਦਾ, ਇਹ ਉਹ ਸਿਰਾ ਬੰਦਾ।
ਗਰੁੱਪ 'ਚ ਪਾ ਕੇ ਵੀਡੀਓ ਆਪਣੇ ਦੋਨਾਂ ਦੀ।
ਅਸੀਂ ਆ ਹੈਗੇ ਹਾਂ ਬੱਸ 'ਚ, ਠੀਕ ਹੈ ਜੀ। ਹੁਣ ਬਲੌਗ ਆਪਾਂ ਮਿਲਾਂਗੇ ਤੁਹਾਨੂੰ ਪਟਿਆਲੇ ਮਿਲਾਂਗੇ।
A few moments later.
ਹਾਂਜੀ, ਅਸੀਂ ਪਹੁੰਚ ਚੁੱਕੇ ਹਾਂ ਪਟਿਆਲੇ। ਆ ਮੇਰਾ ਭਾਈ ਆ ਹੈਰੀ, ਉਹ ਦੂਜਾ ਭਾਈ ਮੈਂ ਆਹ ਬਾਈ ਜੀ ਸਾਡੇ ਚੁੰਝ ਵੀਰੇ। ਸਤਿ ਸ਼੍ਰੀ ਅਕਾਲ ਜੀ। ਚੁੰਝ ਬਾਈ ਜੀ ਉਧਰ ਵੀ ਖੜੇ ਨੇ। ਆਹ ਭੈਣਾ ਦੰਦਾਂ ਵਾਲਾ ਬੰਦਾ, ਆਹ ਮੇਰੀ ਖੰਡ ਆ। ਅਸੀਂ ਹੁਣ ਇੱਥੇ ਸਕੂਲ ਜਾ ਰਹੇ ਹਾਂ। ਹਾਂਜੀ ਗਾਇਸ, ਇਹ ਲਾਲਾ ਬਾਈ ਜੀ ਨੇ, ਆਹ ਸਚਿਨ ਬਾਈ, ਆਹ ਬਾਈ ਮੈਂ ਤਾਂ ਗੁੱਸੇ ਹੋਇਆ ਪਿਆ ਆਹ ਮੁੰਡਾ ਆ ਸੋਹਣਾ ਆ, ਆਹ ਸੋਹਣਾ ਆ, ਗੁੱਸਾ ਹੋਇਆ ਪਿਆ ਯਾਰ।
ਪੀਵੀਆਰ।
ਕਹਿ ਦਿਓ ਇਹਨੂੰ ਦੇਖ ਯਾਰ, ਮਸਾਂ ਤੇ ਤੋਂ dmc ਲੈ ਕੇ ਆਏ ਅਸੀਂ।
ਫੋਨ ਨਾ ਉਹਦਾ ਫੋਨ ਹੈ।
ਇਹ ਗਾਈ ਸਾਡਾ ਹੈਗਾ ਸਕੂਲ, ਇੱਥੇ ਪੜ੍ਹਨਾ ਹੋਇਆ ਆ ਸਕਦੇ ਹੋ ਜਿਹੜਾ ਮਰਜੀ। ਆਹ ਦੇਖ ਲੈ ਕੀ ਕਹੀ ਜਾਂਦਾ ਆ, ਬੋਲਦਾ ਐ ਓਏ। ਅਸੀਂ ਮਸਾਂ ਇੱਥੋਂ ਵੀਰੇ ਸਾਰੇ dmc ਲੈ ਲਏ ਆ, ਹੁਣ ਅਸੀਂ ਜਾਣਾ ਘਰ ਨੂੰ, ਮਿਲਦੇ ਆ
यही नहीं, अभी और सुनिए।
ਗਾਇਸ। ਹੁਣ ਅਸੀਂ ਜੂਸ ਪੀ ਕੇ ਆ ਗਏ ਆ। ਓਏ ਇਹ ਆ ਭਕਾਈ ਕਰਾਈ ਆ ਮੁੰਡਾ ਜਿਹਾ ਇੱਕ, ਇੱਥੇ ਹੀ ਗੇੜੇ ਕਢਾਈ ਜਾਂਦਾ ਯਾਰ, ਕੀ ਕਹੀਏ ਹੁਣ ਇਹਨਾਂ ਨੂੰ। ਉਹ ਮੁੰਡੇ ਵੀ ਸਾਡੇ ਜਾ ਰਹੇ ਨੇ, ਦੇਖਿਓ ਸਾਨੂੰ ਛੱਡ ਕੇ, ਕੋਈ ਨਹੀਂ ਹੈਗਾ ਇਹ ਦੇਖਣ ਵਾਲੇ ਨੇ। ਫਿਰ ਗੁੱਸਾ ਆਉਣਾ ਨਾ ਯਾਰ, ਹੁਣ ਕੀ ਕਰੀਏ ਅਸੀਂ, ਕੀ ਕਰ ਸਕਦੇ ਆ। ਉਹ ਖੜੇ ਨੇ ਇੰਨੀ ਦੂਰ ਅਸੀਂ ਇੱਥੋਂ। ਇਹ ਤੁਸੀਂ ਪਟਿਆਲੇ ਵੀਰੇ ਪੇਪਰ ਜ਼ਰੂਰ ਦਿਓ ਯਾਰ, ਬਹੁਤ ਨਜ਼ਾਰੇ ਆ। 2 ਸਾਲ ਅਸੀਂ ਪੂਰੇ ਨਜ਼ਾਰੇ ਲਏ ਨੇ, ਹੁਣ ਅਸੀਂ ਸਾਰਾ ਕੁਝ ਮਿਸ ਕਰ ਰਹੇ ਹਾਂ। ਬਾਈ ਬਣਿਆ, ਤੁਸੀਂ ਜ਼ਰੂਰ ਦੇ ਦਿਓ ਯਾਰ। ਹਾਂਜੀ ਗਏ, ਹੁਣ ਅਸੀਂ ਜਾ ਰਹੇ ਹਾਂ ਜੀ PVR। ਅਸੀਂ dmc ਲੈ ਕੇ ਪੂਰਾ ਗੇੜਾ ਗੂੜਾ ਕੱਢ ਕੇ ਅਸੀਂ ਆ ਗਏ ਹਾਂ। ਕੋਈ ਸਾਲਾ ਦੋਸਤ ਆਏ ਨਹੀਂ ਯਾਰ। ਹੁਣ ਅਸੀਂ ਇੱਥੇ ਆਹ ਦੇਖੋ ਪਟਿਆਲਾ ਸ਼ਹਿਰ, ਕਹਿੰਦੇ ਪਟਿਆਲਾ ਹੀ ਆ ਮੁੰਡਿਓ। ਬਾਬੇ ਕਿਆ ਬਾਤਾਂ ਨੇ। ਆਹ ਦੇਖੋ ਜੀ ਪਾਰਕ, ਆਹ ਖੰਡ ਸਾਡੀ।
ਅੱਕੇ ਪਏ ਅਸੀਂ ਦੋਨੇ ਜਾਣੇ। ਹਜੇ ਅਸੀਂ ਜਾਣਾ PVR ਹੀ, ਉੱਥੇ ਕੋਈ ਵੇਟ ਕਰ ਰਿਹਾ। ਉਹ ਤੋਂ ਬਾਅਦ ਅਸੀਂ ਜਾਣਾ ਗਾ ਮੰਦਰ, ਕਾਲੀ ਮਾਤਾ ਦੇ ਮੰਦਰ ਜਾਣਾ।
ਕਾਲੀ ਮਾਤਾ ਨੇ ਮੰਦਿਰ,
ਕਿੰਨਾ ਔਖਾ ਦੇਖੋ ਯਾਰ, ਉਹ ਸਾਨੂੰ ਪਤਾ ਨਹੀਂ ਕਿੱਥੇ ਆ ਜੀ।
ਉਹ ਪਤਾ ਨਹੀਂ ਕਿੱਥੇ ਆ, ਉਹ ਪਤਾ ਨਹੀਂ ਕਿੱਥੇ ਆ।
ਬਾਹਲਾ ਹੀ ਦਰਦਨਾਕ ਹੋਇਆ ਪਿਆ ਸਾਡੇ ਨਾਲ, ਅਸੀਂ ਬਹੁਤ ਇੱਥੇ ਫਸ ਚੁੱਕੇ ਹਾਂ ਹੁਣ, ਇੱਕ ਤਰ੍ਹਾਂ ਦੀ ਪਜ਼ਲ ਆ ਗਈ ਵੀਰੇ। ਹਾਂਜੀ ਦੋਸਤੋ, ਹੁਣ ਅਸੀਂ ਓਮੈਕਸ ਮਾਲ ਆ ਆਪਣਾ ਸਾਹਮਣੇ ਆ, ਆਹ ਓਮੈਕਸ ਮਾਲ ਆ ਤੇ ਆਹ ਰਾਣੀ ਮਾਤਾ ਰਾਣੀ ਦਾ ਮੰਦਿਰ ਆ ਜੀ। ਤੇ ਇੱਧਰ ਆ ਗਏ ਆ ਭਾਈ ਸਾਰੇ
ਭਾਜੀ।
ਆ ਮੇਰੇ ਦੋਸਤ ਨੇ ਸਾਰੇ।
ਉਹ ਮਾਤਾ ਨੇ ਆਉਣਾ ਜੀ।
ਹੋਰ ਦੱਸੋ ਕੀ ਹਾਲ ਚਾਲ, ਕਮੈਂਟ ਕਮੈਂਟ ਕਰ ਦਿਆ ਕਰੋ ਮੇਰੇ ਵੀਰੋ। ਆਹ ਸਾਡੀ ਖੰਡ। ਹੁਣ ਅਸੀਂ ਚੱਲੇ ਆ ਘਰ ਨੂੰ, ਬੱਸ ਸਟੈਂਡ ਜਾ ਰਹੇ ਹਾਂ ਵੈਸੇ ਤਾਂ, ਫਿਰ ਅਸੀਂ ਜਾਵਾਂਗੇ ਘਰ। ਤੇ ਓਮੈਕਸ ਦੇਖ ਲਓ ਯਾਰ, ਜੇ ਕਿਸੇ ਨੇ ਆਉਣਾ ਆਉਣਾ ਹੋਵੇ ਬਹੁਤ ਘੈਂਟ ਆ। ਬਸ ਬਸ ਘੁੰਮਣ ਘੁੰਮਣ ਹੀ ਆਇਓ, ਪੈਸੇ ਪੂਸੇ ਖਰਚਣ ਨਾ ਜਿਓ ਯਾਰ।
हमको सिखा।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਅਸੀਂ ਫੇਰ ਆ ਗਏ ਵਾਪਸ। ਅਸੀਂ ਹੁਣ ਬਰਨਾਲੇ ਆਪਦੇ ਸ਼ਹਿਰ, ਜਿੱਥੇ ਸਾਹ 'ਚ ਸਾਹ ਆਉਂਦੇ ਨੇ, ਕਹਿੰਦੇ ਅਸੀਂ ਉੱਥੇ ਆ ਗਏ ਐ। ਤੇ ਪਟਿਆਲੇ ਬਸ ਯਾਰ ਅੱਜ ਦਾ ਦਿਨ ਕੋਈ ਖਾਸ ਬਾਹਲਾ ਹੈ ਨਹੀਂ ਸੀਗਾ, ਕਿਉਂ ਕੱਲਾ DMC ਧੱਕੇ ਬਸ ਆਹੀ ਹੋਇਆ, ਅੱਜ ਕੁਛ ਨਹੀਂ ਹੋਇਆ ਯਾਰ। ਜੇ ਕੁਛ ਹੁੰਦਾ ਮੈਂ ਤੁਹਾਨੂੰ ਪੱਕਾ ਦਿਖਾਉਂਦਾ। ਮੇਰੇ ਹੈਗਾ ਸੀ ਫੋਨ ਲੋ ਨਹੀਂ, ਮੈਂ ਤੁਹਾਨੂੰ ਉੱਥੇ ਸਾਰਾ ਕੁਝ ਦਿਖਾਉਂਦਾ ਵੀ ਕੀ ਕੀ ਬਣਿਆ। ਇਹ ਸਾਡਾ ਬਰਨਾਲਾ, ਤੁਸੀਂ ਬਰਨਾਲਾ ਵੇਖ ਸਕਦੇ ਹੋ। ਇੱਥੇ ਹੁਣ ਆਹ ਕਲੋਨੀ ਬਣ ਰਹੀ ਆ, ਅਬੇ ਉਸ ਟਾਊਨਸ਼ਿਪ ਹੈ ਜੇ ਕੁਛ ਨਾਮ ਆ। ਆਹ ਆਪਣਾ ਥਾਣਾ ਆ ਜਾਂਦਾ ਗਾ ਫੇਸ 2 ਦਾ, ਠੀਕ ਹੈ। ਤੇ ਇੱਥੇ ਜਿਹਨੇ ਵੀ ਰਿਪੋਰਟ ਲਿਖਾਉਣੀ ਆ ਲਿਖਾ ਸਕਦਾ। ਇਹ ਮੇਰੇ ਨਾਲ ਪ੍ਰਭੂ ਜੀ ਆ ਗਏ ਨੇ ਮੈਨੂੰ ਲੈਣ, ਇੱਕ ਫੋਨ ਤੇ ਯਾਰ ਖੜੇ ਝੋਟਿਆਂ ਵਰਗੇ ਐਂ ਆ। ਜੁੜਦੇ ਰਹੋ ਵੀਰੇ, ਫੋਲੋ ਸਭ ਕੁਝ ਕਰਦੇ ਯਾਰ, ਲਾਈਕ ਸਭ ਕੁਝ, ਕਮੈਂਟ ਸਭ ਠੋਕਿਆ ਕਰੋ, ਮਿੰਟ ਮਾਰਿਆ ਕਰੋ, ਇੰਨਾ ਟਾਈਮ ਨਾ ਲਾਇਆ ਕਰੋ। ਬਾਕੀ ਯਾਰ।